ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਇੱਕ ਨਵੀਂ ਰੈਸਪੀ ਲੈ ਕੇ। ਇਹ ਜਿਹੜੀ ਰੈਸਪੀ ਆ ਨਾ, ਇਹ ਮੇਰੇ ਦਿਲ ਦੇ ਬਹੁਤ ਕਰੀਬ ਆ। ਜਦੋਂ ਵੀ ਇਹ ਰੈਸਪੀ ਮੈਂ ਘਰ ਬਣਾਉਂਦੀ ਆ ਨਾ, ਤੇ ਨਾ ਇਹ ਨਾ ਮੈਨੂੰ ਲੈ ਜਾਂਦੀ ਆ ਮੇਰੇ ਸਕੂਲ ਦੇ ਦਿਨਾਂ 'ਚ ਵਾਪਸ, ਕਿਉਂਕਿ ਇਹ ਰੈਸਪੀ ਉੱਥੇ ਖਾਣ ਨੂੰ ਮਿਲਦੀ ਹੁੰਦੀ ਸੀ ਜ਼ਿਆਦਾ। ਇਹ ਰੈਸਪੀ ਹੈ ਜੀ ਕੁਲਚੇ ਛੋਲੇ ਦੀ, ਹੈ ਨਾ। ਉੱਥੇ ਸਾਡੇ ਅੰਕਲ ਆਉਂਦਾ ਹੁੰਦਾ ਸੀਗਾ ਕੁਲਚੇ ਛੋਲੇ ਲੈ ਕੇ। ਜਦੋਂ ਅਸੀਂ ਲੈ ਕੇ ਜਾਣੇ ਘਰੋਂ ਪੈਸੇ ਕਿ ਅੱਜ ਅਸੀਂ ਕੁਲਚੇ ਖਾਣੇ ਆ, ਅਤੇ ਇੱਕ ਅਲੱਗ ਹੀ ਇੱਕ ਫੀਲਿੰਗ ਜਿਹੀ ਹੁੰਦੀ ਸੀ ਕਿ ਅੱਜ ਕੁਲਚੇ ਖਾਵਾਂਗੇ, ਹੈ ਨਾ। ਵਧੀਆ ਲੱਗਦਾ ਹੁੰਦਾ ਸੀਗਾ ਉਹ ਟਾਈਮ ਹੀ ਉਹ ਇੱਦਾਂ ਦਾ ਹੁੰਦਾ ਸੀਗਾ, ਬਾਹਲਾ ਵਧੀਆ ਹੁੰਦਾ ਸੀ ਵੀ ਛੋਟੀ ਛੋਟੀ ਚੀਜ਼ਾਂ 'ਚੋਂ ਬੰਦਾ ਇੰਨੀਆਂ ਖੁਸ਼ੀਆਂ ਲੱਭ ਲੈਂਦਾ, ਹੈ ਨਾ। ਅਤੇ ਅਸੀਂ ਪੰਜਵੀਂ ਪੰਜਵੇਂ ਪੀਰੀਅਡ ਵਿੱਚ ਅਸੀਂ ਲੱਗ ਜਾਣਾ ਚੱਕਰ ਮਾਰਨ, ਹੈ ਨਾ। ਕਦੇ ਪਾਣੀ ਦੇ ਬਹਾਨੇ ਬਾਹਰ ਜਾਣਾ, ਕਦੇ ਕਿੱਦਾਂ ਕਿ ਦੇਖ ਲਈਏ ਅੰਕਲ ਆ ਗਿਆ ਕਿ ਨਹੀਂ ਆ ਗਿਆ। ਅਤੇ ਅੰਕਲ ਸਾਡੇ ਜਿਹੜੇ ਹੁੰਦੇ ਸੀ ਭੁੱਜ ਕੇ ਮਿਰਚ ਪਾਉਂਦੇ ਸੀ। ਪਹਿਲਾਂ ਤਾਂ ਚਨਿਆਂ 'ਚ ਉਹਨਾਂ ਨੇ ਇੰਨੀ ਕੁ ਮਿਰਚ ਪਾਉਣੀ ਹੈ ਨਾ, ਫਿਰ ਉਹਨਾਂ ਨੇ ਹਰੀਆਂ ਮਿਰਚਾਂ ਕੱਟ ਕੱਟ ਕੇ ਇੰਨੀਆਂ ਕੁ ਪਾਉਣੀਆਂ, ਪਤਾ ਨਹੀਂ ਤਾਂ ਉਦੋਂ ਮਿਰਚਾਂ ਹੀ ਸਸਤੀਆਂ ਹੁੰਦੀਆਂ ਸੀਗੀਆਂ ਨਾ, ਬਹੁਤ ਮਿਰਚਾਂ ਪਾਉਣੀਆਂ। ਪਰ ਪਤਾ ਨਹੀਂ ਕਿਉਂ ਬੱਚੇ ਉਦੋਂ ਦੇ ਭੋਲੇ ਹੁੰਦੇ ਸੀਗੇ, ਹੈ ਨਾ। ਕਦੇ ਕਿਹਾ ਵੀ ਨਹੀਂ ਸੀਗਾ ਕਿ ਅੰਕਲ ਮਿਰਚ ਘੱਟ ਪਾਓ ਜਾਂ ਹੈ ਨਾ ਜ਼ਿਆਦਾ ਮਿਰਚ ਪਾਉਂਦੇ ਹੋ, ਕਦੇ ਨਹੀਂ ਸੀ ਕਿਹਾ। ਜਿੱਦਾਂ ਦੇ ਬਣਾਉਂਦੇ ਸੀ ਬਸ ਉੱਦਾਂ ਦੇ ਖਾਂਦੇ ਸੀਗੇ। ਅੱਜ ਵੀ ਮੈਨੂੰ ਉਹ ਟੇਸਟ ਯਾਦ ਆ ਕੁਲਚਿਆਂ ਦਾ, ਹੈ ਨਾ। ਅਤੇ ਲਓ ਜੀ, ਫਿਰ ਬਣਾਉਂਦੇ ਹਾਂ ਆਪਾਂ ਵੀ। ਤੁਸੀਂ ਵੀ ਦੱਸਿਓ ਵੀ ਕਿਹਨੂੰ ਕਿਹਨੂੰ ਇਹ ਰੈਸਪੀ ਦੇਖ ਕੇ ਆਪਦੇ ਸਕੂਲ ਦੀ ਯਾਦ ਆ ਗਈ। ਵੀ ਮੈਨੂੰ ਤਾਂ ਹਮੇਸ਼ਾ ਹੀ ਆਉਂਦੀ ਜਦ ਮੈਂ ਘਰ 'ਚ ਬਣਾਉਂਦੀ ਹਾਂ, ਉਹ ਦਿਨ ਯਾਦ ਆ ਜਾਂਦੇ। ਬੜੇ ਸੋਹਣੇ ਸੀਗੇ ਉਹ ਦਿਨ, ਸਕੂਨ ਵਾਲੇ, ਹੈ ਨਾ, ਬਾਹਲੇ ਵਧੀਆ। ਛੋਟੇ ਛੋਟੀਆਂ ਗੱਲਾਂ 'ਚੋਂ ਖੁਸ਼ੀਆਂ ਲੱਭ ਲੈਂਦੇ ਸੀ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਰੈਸਪੀ ਕੁਲਚੇ ਛੋਲਿਆਂ ਦੀ। ਇਹ ਆਪਾਂ ਇੱਕ ਪਿਆਜ਼ ਕੱਟ ਲਿਆ, ਇੱਕ ਟਮਾਟਰ ਲੈ ਲਿਆ, ਚਾਰ ਪੰਜ ਆਪਾਂ ਹਰੀਆਂ ਮਿਰਚਾਂ ਲੈ ਲਈਆਂ ਅਤੇ ਥੋੜ੍ਹਾ ਜਿਹਾ ਆਪਾਂ ਅਦਰਕ ਲਿਆ। ਇਹ ਜੀ ਹੈਗਾ ਨਿੰਬੂ ਦਾ ਜੂਸ ਆਪਾਂ ਕੱਢ ਲਿਆ। ਇਹਦੇ ਵਿੱਚ ਆਪਾਂ ਇਮਲੀ ਵੀ ਪਾ ਸਕਦੇ ਹਾਂ ਅਗਰ ਨਿੰਬੂ ਨਹੀਂ ਹੈ, ਇਮਲੀ ਹੈ ਆਪਣੇ ਕੋਲ। ਅਤੇ ਇਹ ਆਪਾਂ ਜੀ ਆਲੂ ਅਤੇ ਚਨੇ ਬੋਇਲ ਕਰ ਲਏ ਆ। ਹੁਣ ਅੱਗੇ ਆਪਾਂ ਕਰਦੇ ਹਾਂ ਰੈਸਪੀ ਸਟਾਰਟ। ਲਓ ਜੀ, ਆਪਾਂ ਬਟਰ ਪਾ ਲਿਆ ਪੈਨ 'ਚ। ਥੋੜ੍ਹਾ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਆਪਾਂ ਨਾ ਜਿੰਨਾ ਪਿਆਜ਼ ਲਿਆ ਹਾਫ ਪਾਵਾਂਗੇ, ਹਾਫ ਆਪਾਂ ਕੱਚਾ ਰੱਖਾਂਗੇ। ਅਤੇ ਨਾਲ ਹੀ ਆਪਾਂ ਹਰੀ ਮਿਰਚ ਪਾ ਦੇਣੀ ਹੈ। ਹਰੀ ਮਿਰਚ ਵੀ ਆਪਾਂ ਥੋੜ੍ਹੀ ਜਿਹੀ ਰੱਖ ਲਾਂਗੇ ਕੱਚੀ ਪਾਉਣ ਲਈ। ਅਤੇ ਅਦਰਕ ਆਪਾਂ ਸਾਰਾ ਪਾ ਲਾਂਗੇ, ਕਿਉਂਕਿ ਬੱਚੇ ਸਾਡੇ ਨਾ ਅਦਰਕ ਕੱਚਾ ਨਹੀਂ ਖਾਂਦੇ। ਅਤੇ ਕਈ ਵਾਰੀ ਫਿਰ ਮਾਂ ਬਾਪ ਨੂੰ ਆਪਣੇ ਸ਼ੌਂਕ ਮਾਰਨੇ ਪੈਂਦੇ ਬੱਚਿਆਂ ਪਿੱਛੇ, ਅਤੇ ਆਪਾਂ ਇੱਦਾਂ ਹੀ ਸਾਰਾ ਇਹਦੇ ਵਿੱਚ ਹੀ ਪਕਾ ਲਾਂਗੇ। ਇਹ ਜਿਹੜਾ ਪਿਆਜ਼ ਪੱਕ ਰਿਹਾ, ਆਪਾਂ ਇਹਨੂੰ ਜ਼ਿਆਦਾ ਨਹੀਂ ਪਕਾਉਣਾ, ਥੋੜ੍ਹਾ ਹੀ ਪਕਾਵਾਂਗੇ। ਅਤੇ ਨਾਲ ਹੀ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦੇਣਾ। ਲਓ ਜੀ, ਆਪਾਂ ਪਿਆਜ਼ ਥੋੜ੍ਹਾ ਪਕਾ ਲਿਆ ਅਤੇ ਇਹਦੇ ਵਿੱਚ ਆਪਾਂ ਟਮਾਟਰ ਐਡ ਕਰ ਦਾਂਗੇ। ਵੈਸੇ ਤਾਂ ਆਪਾਂ ਕੱਚਾ ਵੀ ਟਮਾਟਰ ਪਾ ਸਕਦੇ ਹਾਂ, ਪਰ ਸਾਡਾ ਕੇਵਨ ਨਹੀਂ ਖਾਂਦਾ ਕੱਚਾ ਟਮਾਟਰ, ਅਤੇ ਉਹ ਵੀ ਆਪਾਂ ਤੜਕੇ 'ਚ ਹੀ ਥੋੜ੍ਹਾ ਇਹਨੂੰ ਭੁੰਨ ਲਾਂਗੇ। ਲਓ ਜੀ, ਆਪਣਾ ਤੜਕਾ ਰੈਡੀ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ, ਮਿਰਚ, ਮਸਾਲੇ ਜੋ ਵੀ ਪਾਉਣਾ, ਨਮਕ ਪਾਵਾਂਗੇ, ਥੋੜ੍ਹਾ ਗਰਮ ਮਸਾਲਾ ਪਾ ਲਾਂਗੇ ਅਤੇ ਧਨੀਆ ਪਾਊਡਰ ਅਤੇ ਜੀਰਾ ਪਾਊਡਰ ਅਤੇ ਚਾਟ ਮਸਾਲਾ, ਬਸ ਆਪਾਂ ਇੰਨਾ ਕੁ ਪਾਵਾਂਗੇ।
ਲੋ ਜੀ, ਆਪਾਂ ਚਨੇ ਤੇ ਆਲੂ ਐਡ ਕਰ ਦਾਂਗੇ, ਮਿਕਸ ਕਰ ਦਾਂਗੇ। ਇਹਦੇ ਵਿੱਚ ਮੈਂ ਹਲਦੀ ਨਹੀਂ ਪਾਈ ਹੈਗੀ, ਅਗਰ ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ। ਪਤਾ ਨਹੀਂ ਕਿਉਂ ਮੈਨੂੰ ਇਦਾਂ ਹੀ ਵਧੀਆ ਲੱਗਦੇ ਹੁੰਦੇ ਆ ਕੁਲਚੇ ਛੋਲੇ, ਕਿ ਹਲਦੀ ਨਾ ਪਾਵਾਂ ਮੈਂ ਉਹਨਾਂ ਵਿੱਚ, ਵਧੀਆ ਲੱਗਦੇ ਇਦਾਂ ਹੀ। ਲੋ ਜੀ, ਆਪਣੇ ਹੋ ਗਏ ਆਲੂ ਤੇ ਚਨੇ ਰੈਡੀ, ਕਿਉਂਕਿ ਦੋਵੇਂ ਚੀਜ਼ਾਂ ਬੋਇਲ ਸੀਗੀਆਂ। ਤੇ ਆ ਹੁਣ ਆਪਾਂ ਪਾਤਾ ਇਹਦੇ ਵਿੱਚ ਲੈਮਨ ਦਾ ਜੂਸ। ਬਸ ਮਿਕਸ ਕਰਾਂਗੇ ਥੋੜਾ, ਤੇ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਕੁਲਚੇ ਰੈਡੀ। ਅਗਰ ਆਪਾਂ ਕੈਚਅਪ ਪਾਣੀ ਆ ਚਨਿਆਂ ਦੇ ਵਿੱਚ ਵੀ ਆਪਾਂ ਕੈਚਅਪ ਪਾ ਸਕਦੇ ਹਾਂ, ਤੇ ਨਹੀਂ ਆਪਾਂ ਕੁਲਚਿਆਂ ਦੇ ਵਿੱਚ ਵੀ ਜਦੋਂ ਆਪਾਂ ਫਿਲਿੰਗ ਕਰਨੀ ਆ ਨਾ, ਫਿਲ ਕਰਨੇ ਨੇ ਆਪਾਂ ਚਨੇ, ਤੇ ਉਦੋਂ ਵੀ ਆਪਾਂ ਉਹਨਾਂ ਵਿੱਚ ਆਪਾਂ ਕੈਚਅਪ ਪਾ ਸਕਦੇ ਹਾਂ, ਮਾਇਓਨੀਜ਼, ਜੋ ਵੀ ਤੁਹਾਡੀ ਇੱਛਾ, ਆਪਾਂ ਹਰ ਕੋਈ ਸੌਸ ਪਾ ਸਕਦੇ ਹਾਂ, ਗਰੀਨ ਸੌਸ ਵੀ ਬਣਾ ਸਕਦੇ ਹਾਂ ਅਲੱਗ ਤੋਂ। ਮੈਂ ਤੇ ਨਹੀਂ ਬਣਾਈ, ਬਟ ਅਸੀਂ ਕੈਚਅਪ ਤੇ ਮਾਇਓਨੀਜ਼ ਯੂਜ਼ ਕਰਾਂਗੇ ਤੇ ਉਹ ਵੀ ਆਪਾਂ ਤਿਆਰ ਕਰ ਸਕਦੇ ਹਾਂ। ਲਓ ਜੀ, ਪੈਨ ਆਪਾਂ ਰੱਖ ਲਿਆ ਕੁਲਚਿਆਂ ਲਈ, ਆਪਾਂ ਬਟਰ ਲਗਾ ਲਿਆ ਸਾਰੇ ਵਿੱਚ ਪੈਨ ਵਿੱਚ, ਤੇ ਇਹਦੇ ਵਿੱਚ ਬਸ ਆਪਾਂ ਕੁਲਚੇ ਥੋੜ੍ਹੇ ਹਲਕੇ ਜਿਹੇ ਫਰਾਈ ਕਰਾਂਗੇ ਬਸ, ਤੇ ਨਾਲ ਹੀ ਆਪਣੇ ਕੁਲਚੇ ਛੋਲੇ ਰੈਡੀ ਹੋ ਜਾਣੇ। ਲਓ ਜੀ, ਮੈਂ ਬਰਾਊਨ ਵਾਲੇ ਵਾਲੇ ਲੈ ਕੇ ਆਈ ਹਾਂ ਜਿਹੜੇ ਕੁਲਚੇ ਨੇ, ਬਹੁਤ ਵਧੀਆ, ਇੱਥੇ ਬਹੁਤ ਤਰ੍ਹਾਂ ਦੇ ਮਿਲ ਜਾਂਦੇ, ਪਰ ਮੈਨੂੰ ਇਹੀ ਪਸੰਦ ਨੇ, ਮੈਂ ਇਹ ਯੂਜ਼ ਕਰਦੀ ਹਾਂ। ਇਹਦੇ ਵਿੱਚ ਜੋ ਆਹ ਆਪਣੇ ਜਿਹੜੇ ਹੁੰਦੇ ਨੇ ਨਟਸ ਹੁੰਦੇ ਨੇ, ਉਹ ਵੀ ਆ ਜਾਂਦੇ ਨੇ। ਇਹ ਦੇਖੋ, ਇਹਦੇ ਵਿੱਚ ਜੀਰਾ, ਅਲਸੀ, ਅਜਵਾਇਨ, ਇੱਦਾਂ ਦਾ ਕਾਫੀ ਕੁਛ ਇਹਦੇ ਵਿੱਚ ਪਾਇਆ ਹੁੰਦਾ, ਅਤੇ ਇਹ ਵਾਲੇ ਮੈਨੂੰ ਬੜੇ ਪਸੰਦ ਨੇ। ਲਓ ਜੀ, ਕੁਲਚਾ ਆਪਣਾ ਰੈਡੀ ਹੋ ਚੁੱਕਿਆ ਅਤੇ ਹੁਣ ਆਪਾਂ ਇਹਦੇ ਵਿੱਚ ਚਨੇ ਵਗੈਰਾ ਫਿਲ ਕਰ ਦਾਂਗੇ। ਲਓ ਜੀ, ਹੋ ਗਿਆ ਆਪਣਾ ਕੁਲਚਾ ਰੈਡੀ, ਅਤੇ ਇਹਦੇ ਉੱਤੇ ਆਪਾਂ ਕੈਚਅਪ ਵੀ ਪਾ ਸਕਦੇ ਹਾਂ, ਜਿੱਦਾਂ ਉੱਪਰ ਉੱਪਰ ਆਪਾਂ ਨੂੰ ਹੁੰਦੀ ਹੈ ਨਾ ਆਦਤ ਜ਼ਿਆਦਾ ਕੈਚਅਪ ਪਾ ਕੇ ਖਾਣ ਦੀ। ਲਓ ਜੀ, ਆਪਾਂ ਉੱਪਰ ਵੀ ਪਾ ਲਈਏ ਇਹਦੇ। ਬਹੁਤ ਹੀ ਵਧੀਆ ਇਹ ਜਿਹੜਾ ਟੇਸਟੀ ਆਹ ਮੂੰਹ 'ਚ ਪਾਣੀ ਆਉਂਦਾ ਦੇਖ ਕੇ ਕੁਲਚੇ ਨੂੰ। ਅਤੇ ਇਹ ਆਪਣਾ ਬਹੁਤ ਹੀ ਜਲਦੀ ਰੈਡੀ ਹੋ ਗਿਆ। ਜਿੰਨਾ ਟਾਈਮ ਇਹਨੂੰ ਰੈਡੀ ਹੋਣ ਨੂੰ ਲੱਗਿਆ, ਉਦੋਂ ਘੱਟ ਟਾਈਮ ਇਹਨੂੰ ਖਾਣ ਨੂੰ ਲੱਗਣਾ, ਇਹ ਤਾਂ ਇੱਦਾਂ ਹੀ ਖਤਮ ਹੋ ਜਾਣਾ। ਲਓ ਜੀ, ਤੁਸੀਂ ਵੀ ਬਣਾਓ, ਖਾਓ। ਦੇਖੋ ਜੀ, ਚਨੇ ਇੰਨੇ ਸੋਹਣੇ ਫਿਲ ਹੋਏ ਨੇ, ਵਾਹ ਵਾਹ, ਮਜ਼ਾ ਆ ਗਿਆ।
ਦੇਖੋ ਵੀ ਕਿੰਨੇ ਸੋਹਣੇ, ਉਹੀ ਮੈਨੂੰ ਸਕੂਲ ਵਾਲੀ ਯਾਦ ਆ ਰਹੀ ਆ। ਅਤੇ ਇਹਦੀ ਇੱਕ ਬਾਈਟ ਲੈ ਕੇ ਆਹ ਸਵਰਗਾਂ ਵਿੱਚ ਪਹੁੰਚ ਜਾਣਾ। ਇੰਨਾ ਪਤਾ ਨਹੀਂ ਕਿਉਂ ਇੰਨੇ ਮੈਨੂੰ ਪਸੰਦ ਨੇ ਕੁਲਚੇ ਛੋਲੇ। ਤੁਸੀਂ ਵੀ ਜੀ ਇੱਕ ਵਾਰੀ ਜ਼ਰੂਰ ਟਰਾਈ ਕਰੋ ਅਤੇ ਦੱਸਿਓ ਕਿਹਨੂੰ ਕਿਹਨੂੰ ਆਪਣੇ ਸਕੂਲ ਦੀ ਯਾਦ ਆ ਗਈ ਕੁਲਚਿਆਂ ਨਾਲ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਕਮੈਂਟ, ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਕਿਸੇ ਨੈਕਸਟ ਵੀਡੀਓ ਨਾਲ। ਰੱਬ ਰਾਖਾ।